ये हमारी चाचा जी आए थे, उनके सामान रह गया था बेड के नीचे, उनको पता भी नहीं था, बट इन्होंने काफ़ी हेल्प करी। ਇਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਪੈਸੇ ਰਹਿ ਗਏ ਹੈ। ਤੇ 905 ਕਮਰੇ 'ਚ ਉਹ ਰੁਕੇ ਸੀ ਤੇ ਜਦ ਉਹਨਾਂ ਨੇ ਕੀਤਾ ਹੋਣਾ ਤਾਂ ਉਹਨਾਂ ਦਾ ਆਪਣੇ ਆਪ ਹੀ ਫੋਨ ਆਇਆ। ਗੁਰਿੰਦਰਪਾਲ ਜੀ ਜਿਹੜੇ ਇੱਥੇ ਕਮੇਟੀ 'ਚ ਹੈ ਤੇ ਬਾਕੀ ਲੋਕ ਹੈ, ਉਹਨਾਂ ਨੇ ਆਪਣਾ ਫੋਨ ਕੀਤਾ, ਦੱਸਿਆ ਸਾਨੂੰ ਤੇ ਉਹਨਾਂ ਨੇ ਸਾਨੂੰ ਹੈਲਪ ਕੀਤੀ। ਸਾਰੇ ਪੈਸੇ ਪੂਰੇ ਸਹੀ ਸਲਾਮਤ ਵਾਪਸ ਮਿਲ ਗਏ ਤੇ ਉਹਨਾਂ ਦਾ ਸ਼ੁਕਰੀਆ। ਤੇ ਅਸੀਂ ਦਿੱਲੀ ਤੋਂ ਆਏ ਸੀ, ਉਹ ਵੀ ਦਿੱਲੀ ਤੋਂ ਆਏ ਸੀ।
ਸਰ, ਕਿੱਥੋਂ ਆਏ ਸੀ? ਤੇ ਕਿੰਨੇ ਪੈਸੇ ਰਹਿ ਗਏ ਸੀ?
77,000 ਸੀਗੇ, ਉਹ ਰਹਿ ਗਏ ਸੀਗੇ ਪੂਰੇ, ਉਸ ਤਰ੍ਹਾਂ ਸਹੀ ਸਲਾਮਤ ਉਸ ਤਰ੍ਹਾਂ ਮਿਲ ਗਏ ਵਾਪਸ।
ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਜੀ ਆਪਣਾ।
ਹਾਂਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਪੈਸੇ ਰਹਿ ਗਏ, ਬਟ ਉਹਨਾਂ ਨੇ ਆਪਣੇ ਆਪ ਹੀ ਦੱਸਿਆ ਉਹਨਾਂ ਨੂੰ।
ਹੋਰ ਵੀ ਹੋਟਲਸ ਹੁੰਦੇ ਆ, ਸਰਾਵਾਂ ਹੁੰਦੀਆਂ, ਕੀ ਮੈਸੇਜ ਕੀ ਦੇਣਾ ਚਾਹੋਗੇ?
ਤੇ ਵੀ ਸਭ ਨੂੰ ਇੱਦਾਂ ਕਰਨਾ ਚਾਹੀਦਾ, ਜੇ ਕਿਸੇ ਹੋਟਲ 'ਚ ਰਹਿ ਜਾਂਦੇ ਤਾਂ ਮਿਲਣੇ ਵੀ ਨਹੀਂ ਸੀ, ਇਹ ਤਾਂ ਇੱਥੇ ਰਹਿ ਗਏ ਸੀ ਤਾਂ ਆਪਣੇ ਆਪ ਹੀ ਮਿਲ ਗਏ। ਤੁਹਾਡਾ ਉਹਨਾਂ ਦਾ ਸ਼ੁਕਰੀਆ, ਕਮੇਟੀ ਦਾ ਸ਼ੁਕਰੀਆ ਸਰ।
ਠੀਕ ਹੈ, ਧੰਨਵਾਦ। ਵੀ ਆਪਣਾ ਨਾਂ ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜੀ ਅਮਾਉਂਟ ਰਹਿ ਗਈ ਸੀ ਕਸਟਮਰ ਕੀ ਕਹਿਣਾ?
ਹਾਂ ਸਰ ਜੀ, ਮੈਂ ਗੁਰਵਿੰਦਰ ਸਿੰਘ, ਸਾਰਾਗੜ੍ਹੀ ਨਿਵਾਸ ਇੰਚਾਰਜ। ਮੇਰੇ ਨਾਲ ਸੁਪਰਵਾਈਜ਼ਰ ਸਰਦਾਰ ਨਾਵਲ ਸਿੰਘ ਜੀ ਬੈਠੇ ਆ। ਰੂਮ ਨੰਬਰ 905 ਲੱਗਾ ਸੀ ਜੀ, ਜਿੱਥੋਂ ਦਿੱਲੀ ਤੋਂ ਰਵਿੰਦਰ ਸਿੰਘ ਜੀ ਆਏ ਸੀ ਸੰਗਤ। ਕੱਲ੍ਹ ਚੈੱਕਆਊਟ ਹੋਇਆ, ਅਸੀਂ ਬੈੱਡ ਦੇ ਥੱਲੇ 77,000 ਰੁਪਇਆ ਕੱਢਿਆ ਤੇ ਉਸ ਦੇ ਭਤੀਜਾ ਜੀ ਆਏ ਤੇ ਉਹਨਾਂ ਨੂੰ ਵਾਪਸ ਦੇ ਦਿੱਤਾ ਜੀ।
ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਬਾਕੀ ਜਿਹੜੇ ਲੋਕ ਇਸ ਤਰ੍ਹਾਂ ਆਪਣਾ ਸਮਾਨ ਭੁੱਲ ਜਾਂਦੇ,
ਗੁਰੂ ਘਰ 'ਚ ਜੇ ਕੋਈ ਸੰਗਤ ਦਾ ਸਮਾਨ ਰਹਿ ਜਾਂਦਾ, ਸਟਾਫ ਬਹੁਤ ਇਮਾਨਦਾਰੀ ਨਾਲ ਵਾਪਸ ਕਰਦਾ ਜੀ।
ਸਟਾਫ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ?
ਬਹੁਤ ਧੰਨਵਾਦ ਸਟਾਫ ਦਾ ਵੀ ਜੋ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਜੀ।
ਠੀਕ ਹੈ, ਉਹਨਾਂ ਨੇ
ਸਿਰਫ ਕੈਸ਼ ਹੀ ਰਹਿ ਗਿਆ ਸੀ?
ਕੈਸ਼ ਹੀ ਰਹਿ ਗਿਆ ਸੀ ਪੇਮੈਂਟ ਉਹਨਾਂ ਦੀ, ਕੈਸ਼ ਹੀ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਠੀਕ, ਤੇ ਉਹ ਆਪਣਾ ਲੈ ਕੇ ਵਾਪਸ ਚਲੇ ਗਏ।
ਵਾਪਸ ਚਲ ਗਏ ਜੀ ਉਹ ਲੈ ਕੇ।
ਠੀਕ ਹੈ, ਧੰਨਵਾਦ।
ਬਹੁਤ ਬਹੁਤ ਧੰਨਵਾਦ।
ये हमारी चाचा जी आए थे, उनके सामान रह गया था बेड के नीचे, उनको पता भी नहीं था, बट इन्होंने काफ़ी हेल्प करी। ਇਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਪੈਸੇ ਰਹਿ ਗਏ ਹੈ। ਤੇ 905 ਕਮਰੇ 'ਚ ਉਹ ਰੁਕੇ ਸੀ ਤੇ ਜਦ ਉਹਨਾਂ ਨੇ ਕੀਤਾ ਹੋਣਾ ਤਾਂ ਉਹਨਾਂ ਦਾ ਆਪਣੇ ਆਪ ਹੀ ਫੋਨ ਆਇਆ। ਗੁਰਿੰਦਰਪਾਲ ਜੀ ਜਿਹੜੇ ਇੱਥੇ ਕਮੇਟੀ 'ਚ ਹੈ ਤੇ ਬਾਕੀ ਲੋਕ ਹੈ, ਉਹਨਾਂ ਨੇ ਆਪਣਾ ਫੋਨ ਕੀਤਾ, ਦੱਸਿਆ ਸਾਨੂੰ ਤੇ ਉਹਨਾਂ ਨੇ ਸਾਨੂੰ ਹੈਲਪ ਕੀਤੀ। ਸਾਰੇ ਪੈਸੇ ਪੂਰੇ ਸਹੀ ਸਲਾਮਤ ਵਾਪਸ ਮਿਲ ਗਏ ਤੇ ਉਹਨਾਂ ਦਾ ਸ਼ੁਕਰੀਆ। ਤੇ ਅਸੀਂ ਦਿੱਲੀ ਤੋਂ ਆਏ ਸੀ, ਉਹ ਵੀ ਦਿੱਲੀ ਤੋਂ ਆਏ ਸੀ।
ਸਰ, ਕਿੱਥੋਂ ਆਏ ਸੀ? ਤੇ ਕਿੰਨੇ ਪੈਸੇ ਰਹਿ ਗਏ ਸੀ?
77,000 ਸੀਗੇ, ਉਹ ਰਹਿ ਗਏ ਸੀਗੇ ਪੂਰੇ, ਉਸ ਤਰ੍ਹਾਂ ਸਹੀ ਸਲਾਮਤ ਉਸ ਤਰ੍ਹਾਂ ਮਿਲ ਗਏ ਵਾਪਸ।
ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਜੀ ਆਪਣਾ।
ਹਾਂਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਪੈਸੇ ਰਹਿ ਗਏ, ਬਟ ਉਹਨਾਂ ਨੇ ਆਪਣੇ ਆਪ ਹੀ ਦੱਸਿਆ ਉਹਨਾਂ ਨੂੰ।
ਹੋਰ ਵੀ ਹੋਟਲਸ ਹੁੰਦੇ ਆ, ਸਰਾਵਾਂ ਹੁੰਦੀਆਂ, ਕੀ ਮੈਸੇਜ ਕੀ ਦੇਣਾ ਚਾਹੋਗੇ?
ਤੇ ਵੀ ਸਭ ਨੂੰ ਇੱਦਾਂ ਕਰਨਾ ਚਾਹੀਦਾ, ਜੇ ਕਿਸੇ ਹੋਟਲ 'ਚ ਰਹਿ ਜਾਂਦੇ ਤਾਂ ਮਿਲਣੇ ਵੀ ਨਹੀਂ ਸੀ, ਇਹ ਤਾਂ ਇੱਥੇ ਰਹਿ ਗਏ ਸੀ ਤਾਂ ਆਪਣੇ ਆਪ ਹੀ ਮਿਲ ਗਏ। ਤੁਹਾਡਾ ਉਹਨਾਂ ਦਾ ਸ਼ੁਕਰੀਆ, ਕਮੇਟੀ ਦਾ ਸ਼ੁਕਰੀਆ ਸਰ।
ਠੀਕ ਹੈ, ਧੰਨਵਾਦ। ਵੀ ਆਪਣਾ ਨਾਂ ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜੀ ਅਮਾਉਂਟ ਰਹਿ ਗਈ ਸੀ ਕਸਟਮਰ ਕੀ ਕਹਿਣਾ?
ਹਾਂ ਸਰ ਜੀ, ਮੈਂ ਗੁਰਵਿੰਦਰ ਸਿੰਘ, ਸਾਰਾਗੜ੍ਹੀ ਨਿਵਾਸ ਇੰਚਾਰਜ। ਮੇਰੇ ਨਾਲ ਸੁਪਰਵਾਈਜ਼ਰ ਸਰਦਾਰ ਨਾਵਲ ਸਿੰਘ ਜੀ ਬੈਠੇ ਆ। ਰੂਮ ਨੰਬਰ 905 ਲੱਗਾ ਸੀ ਜੀ, ਜਿੱਥੋਂ ਦਿੱਲੀ ਤੋਂ ਰਵਿੰਦਰ ਸਿੰਘ ਜੀ ਆਏ ਸੀ ਸੰਗਤ। ਕੱਲ੍ਹ ਚੈੱਕਆਊਟ ਹੋਇਆ, ਅਸੀਂ ਬੈੱਡ ਦੇ ਥੱਲੇ 77,000 ਰੁਪਇਆ ਕੱਢਿਆ ਤੇ ਉਸ ਦੇ ਭਤੀਜਾ ਜੀ ਆਏ ਤੇ ਉਹਨਾਂ ਨੂੰ ਵਾਪਸ ਦੇ ਦਿੱਤਾ ਜੀ।
ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਬਾਕੀ ਜਿਹੜੇ ਲੋਕ ਇਸ ਤਰ੍ਹਾਂ ਆਪਣਾ ਸਮਾਨ ਭੁੱਲ
ਗੁਰੂ ਘਰ 'ਚ ਜੇ ਕੋਈ ਸੰਗਤ ਦਾ ਸਮਾਨ ਰਹਿ ਜਾਂਦਾ, ਸਟਾਫ ਬਹੁਤ ਇਮਾਨਦਾਰੀ ਨਾਲ ਵਾਪਸ ਕਰਦਾ ਜੀ।
ਸਟਾਫ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ?
ਬਹੁਤ ਧੰਨਵਾਦ ਸਟਾਫ ਦਾ ਵੀ ਜੋ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਜੀ।
ਠੀਕ ਹੈ, ਉਹਨਾਂ ਨੇ
ਸਿਰਫ ਕੈਸ਼ ਹੀ ਰਹਿ ਗਿਆ ਸੀ?
ਕੈਸ਼ ਹੀ ਰਹਿ ਗਿਆ ਸੀ ਪੇਮੈਂਟ ਉਹਨਾਂ ਦੀ, ਕੈਸ਼ ਹੀ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਠੀਕ, ਤੇ ਉਹ ਆਪਣਾ ਲੈ ਕੇ ਵਾਪਸ ਚਲੇ ਗਏ।
ਵਾਪਸ ਚਲ ਗਏ ਜੀ ਉਹ ਲੈ ਕੇ।
ਠੀਕ ਹੈ, ਧੰਨਵਾਦ।
ਬਹੁਤ ਬਹੁਤ ਧੰਨਵਾਦ।